ਸਤਿ ਸ਼੍ਰੀ ਅਕਾਲ ਸਾਰੇ ਹੀ ਦਰਸ਼ਕਾਂ ਦਾ Nirpakh Today Punjab ਦੇ ਵਿੱਚ ਸਵਾਗਤ। ਪੰਜਾਬ ਪੁਲਿਸ ਦੇ ਨਾਲ ਜੁੜੀ ਵੱਡੀ ਅਹਿਮ ਖਬਰ ਸਾਹਮਣੇ ਆ ਰਹੀ ਹੈ। ਇਸ ਮੁਤਾਬਕ ਵੱਡੇ ਪੱਧਰ ਦੇ ਉੱਤੇ ਫੇਰ ਬਦਲ ਕੀਤਾ ਜਾ ਰਿਹਾ ਹੈ। ਪੁਲਿਸ ਮੁਲਾਜ਼ਮਾਂ ਦਾ ਕਾਂਸਟੇਬਲ ਤੋਂ ਲੈ ਕੇ ਇੰਸਪੈਕਟਰ ਰੈਂਕ ਤੱਕ ਦੇ ਜਿਹੜੇ ਅਧਿਕਾਰੀ ਹੋਣਗੇ, ਮੁਲਾਜ਼ਮ ਹੋਣਗੇ, ਉਹਨਾਂ ਦੇ ਤਬਾਦਲੇ ਹੋਣ ਜਾ ਰਹੇ ਹਨ। ਸਰਕਾਰ ਨੇ ਇੱਕ ਪੁਰਾਣੀ ਨੀਤੀ ਦੇ ਤਹਿਤ, ਕਿਉਂਕਿ ਇੱਕ ਸਰਕਾਰੀ ਨੋਟੀਫਿਕੇਸ਼ਨ ਜਿਸ ਦੇ ਉੱਤੇ ਤਰੀਕ ਬੇਸ਼ੱਕ ਦੋ ਵੀਹ ਸੌ ਚੌਵੀ ਦੀ ਹਜੇ ਮੋਹਰ ਨਹੀਂ ਲੱਗੀ, ਪਰ ਵੀਹ ਸੌ ਵੀਹ ਦੀ ਬਣਾਈ ਹੋਈ ਪਾਲਿਸੀ ਜੋ ਕਿ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਬਣੀ ਸੀ ਕਿ ਤਿੰਨ ਸਾਲਾਂ ਤੋਂ ਤੱਕ ਦਾ ਸਮਾਂ ਸੀ ਜਿਸ ਨੂੰ ਇੱਕ ਥਾਣੇ ਦੇ ਅੰਦਰ ਹੋ ਗਿਆ ਹੈ, ਚਾਹੇ ਕੋਈ ਉਹ ਕਾਂਸਟੇਬਲ ਹੈ ਜਾਂ ਇੰਸਪੈਕਟਰ ਹੈ, ਸਬ ਇੰਸਪੈਕਟਰ, ਹੈੱਡ ਕਾਂਸਟੇਬਲ ਹੈ, ਤਾਂ ਉਹਨਾਂ ਦਾ ਤਬਾਦਲਾ ਦੂਜੇ ਥਾਣੇ ਦੇ ਵਿੱਚ ਕੀਤਾ ਜਾ ਸਕਦਾ ਹੈ। ਉਹ ਪਾਲਿਸੀ ਦਾ ਹਿੱਸਾ ਹੈ, ਇਹ ਉਸਦੇ ਮਾਦੇ ਵੀ ਹੈ। ਜੇਕਰ ਕਿ ਜੇਕਰ ਅੱਠ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਹੈ ਕਿਸੇ ਨੂੰ ਆਪਣੀ ਡਿਸਟ੍ਰਿਕਟ ਦੇ ਅੰਦਰ ਵੱਖ-ਵੱਖ ਥਾਣਿਆਂ ਦੇ ਵਿੱਚ ਡਿਊਟੀ ਨਿਭਾਉਂਦਿਆਂ, ਤਾਂ ਉਹਨਾਂ ਦਾ ਵੀ ਜਿਹੜਾ ਜਿਹੜਾ ਵੀ ਬਦਲਾਇਆ ਜਾ ਸਕਦਾ ਹੈ। ਡਿਸਟ੍ਰਿਕਟ ਦੇ ਅੰਦਰ ਵੱਖ-ਵੱਖ ਥਾਣਿਆਂ ਦੇ ਵਿੱਚ ਡਿਊਟੀ ਨਿਭਾਉਂਦਿਆਂ ਤਾਂ ਉਹਨਾਂ ਦਾ ਵੀ ਜਿਹੜਾ ਜਿਹੜਾ ਵੀ ਬਦਲਾਇਆ ਜਾ ਸਕਦਾ ਹੈ। ਕਹਿਣ ਦਾ ਭਾਵ ਇਹ ਹੈ ਕਿ ਨਵੇਂ ਸਿਰੇ ਤੋਂ ਉਹ ਰੰਗਰੂਟ ਬਣਾਉਣ ਜਾ ਰਹੀ ਹੈ, ਚਾਹੇ ਉਹ ਹੈੱਡ ਕਾਂਸਟੇਬਲ ਹੈ ਤੇ ਚਾਹੇ ਇੰਸਪੈਕਟਰ ਹੈ। ਤਾਂ ਇਹ ਵੱਡੇ ਪੱਧਰ ਦੇ ਉੱਤੇ ਤਬਦੀਲੀ ਕਿਉਂ ਕਰਨ ਜਾ ਰਹੀ ਹੈ ਸਰਕਾਰ? ਚਰਚਾ ਇਹ ਹੈ ਪੁਲਿਸ ਹਲਕਿਆਂ ਦੇ ਵਿੱਚ, ਪੁਲਿਸ ਮੁਲਾਜ਼ਮਾਂ ਦੇ ਵਿੱਚ ਕਿ ਸਰਕਾਰ ਸ਼ਾਇਦ ਲੋਕ ਸਭਾ ਚੋਣਾਂ ਵੀਹ ਸੌ ਚੌਵੀ ਦੀ ਹਾਰ ਤੋਂ ਕੁਝ ਨਾ ਕੁਝ ਸਬਕ ਲੈ ਰਹੀ ਹੈ। ਇਹ ਜੋ ਸ਼ਾਇਦ ਕੀਤਾ ਜਾ ਰਿਹਾ ਹੈ ਉਹ ਇੱਕ ਸੰਕੇਤ ਦਾ ਵਿਸ਼ਾ ਹੈ ਕਿ ਕਿਤੇ ਨਾ ਕਿਤੇ ਨਸ਼ੇ ਦੇ ਮੁੱਦੇ ਦਾ ਜਿਹੜਾ ਭਾਰੂ ਹੋ ਰਿਹਾ ਹੈ, ਉਹ ਥਾਣੇ ਦੇ ਵਿੱਚ ਕੰਮ ਕਰ ਰਹੇ ਮੁਲਾਜ਼ਮ, ਚਾਹੇ ਉਹ ਕੋਈ ਕਾਂਸਟੇਬਲ ਹੈ, ਚਾਹੇ ਇੰਸਪੈਕਟਰ ਰੈਂਕ ਦਾ ਕੋਈ ਮੁਲਾਜ਼ਮ ਹੈ, ਕੋਈ ਕਾਂਸਟੇਬਲ ਹੈ, ਚਾਹੇ ਇੰਸਪੈਕਟਰ ਰੈਂਕ ਦਾ ਕੋਈ ਮੁਲਾਜ਼ਮ ਹੈ, ਅਧਿਕਾਰੀ ਹੈ, ਉਹਨਾਂ ਤੋਂ ਕੰਟਰੋਲ ਨਹੀਂ ਹੋਇਆ। ਹਾਲਾਂਕਿ ਪੁਲਿਸ ਮੁਲਾਜ਼ਮਾਂ ਦਾ ਇਸ ਮਸਲੇ ਦੇ ਉੱਤੇ ਵਿੱਚ ਬੇਸ਼ੱਕ ਮੁਲਾਜ਼ਮਾਂ ਨੇ ਜਿਹੜੀ ਉਹ ਡਿਊਟੀ ਕਰਦੇ ਆ ਖੁੱਲ੍ਹ ਕੇ ਸਾਹਮਣੇ ਨਹੀਂ ਆ ਸਕਦੇ, ਇਸ ਬਾਰੇ ਕੁਝ ਨਹੀਂ ਕਹਿ ਸਕਦੇ, ਪਰ ਅੰਦਰ ਖਾਤੇ ਉਹਨਾਂ ਦੀ ਚਰਚਾ ਚੱਲ ਰਹੀ ਹੈ। ਸਰਕਾਰ ਦਾ ਉਹ ਕੰਮ ਨਹੀਂ ਸਾਂਭਿਆ ਜਾ ਰਿਹਾ ਹੈ, ਆਪ ਤੋਂ ਨਹੀਂ ਸਾਂਭਿਆ ਗਿਆ ਸਾਰਾ ਸਿਆਸੀ ਮੈਦਾਨ ਔਰ ਸਾਰੇ ਦਾ ਸਾਰਾ ਜਿਹੜਾ ਨਜ਼ਲਾ ਉਹ ਪੁਲਿਸ ਮੁਲਾਜ਼ਮਾਂ ਦੇ ਉੱਤੇ ਸਿੱਟਿਆ ਜਾ ਰਿਹਾ ਹੈ। ਨਸ਼ੇ ਦੇ ਮੁੱਦੇ ਨੇ ਕਾਫੀ ਜ਼ਿਆਦਾ ਘੇਰਿਆ ਸਰਕਾਰ ਨੂੰ। ਇਸ ਦੇ ਨਤੀਜੇ ਇਹ ਆਏ ਕਿ ਬਹੁਤ ਥਾਵਾਂ ਦੇ ਉੱਤੇ ਉਹਨਾਂ ਨੂੰ ਹੁੰਗਾਰਾ ਨਹੀਂ ਮਿਲ ਪਾਇਆ। ਹਾਲਾਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਬੇਸ਼ੱਕ ਵੀਹ ਤੋਂ ਪੱਚੀ ਮਹੀਨੇ ਹੋਇਆ ਕੰਮ ਕਰਦਿਆਂ ਨੂੰ, ਪਰ ਇਸ ਤੋਂ ਪਹਿਲਾਂ ਵੀ ਕਈ ਪੰਜਾਬ ਦੇ ਇਤਿਹਾਸ ਦੇ ਲੋਕਾਂ ਨੂੰ ਨਹੀਂ ਸੀ ਮਿਲੀ, ਜਿਸ ਦੇ ਕਰਕੇ ਮੌਤਾਂ ਦੀ ਗਿਣਤੀ ਵੀ ਲਗਾਤਾਰ ਵੱਧਦੀ ਜਾ ਰਹੀ ਹੈ। ਹਾਲਾਂਕਿ ਲਾਅ ਆਰਡਰ ਸਥਿਤੀ ਨੂੰ ਮੇਨਟੇਨ ਕਰਨ ਦੇ ਲਈ ਵੀ ਵੱਡੀ ਜ਼ਿੰਮੇਵਾਰੀ ਪੁਲਿਸ ਮੁਲਾਜ਼ਮਾਂ ਦੀ ਹੈ, ਪੁਲਿਸ ਮਹਿਕਮੇ ਦੀ। ਪਰ ਹੁਣ ਇੱਕ ਚਰਚਾ ਇਹ ਹੈ ਕਿ ਵੱਡੇ ਪੱਧਰ ਦੇ ਉੱਤੇ ਜਿਹੜੇ ਮੁਲਾਜ਼ਮ ਨੇ ਉਹ ਬਦਲ ਦਿੱਤੇ ਜਾਣਗੇ। ਪਾਲਿਸੀ ਕੀ ਕਹਿੰਦੀ ਹੈ? ਦੋ ਤਿੰਨ ਮੋਟੀਆਂ ਇਸ ਦੇ ਵਿੱਚ ਗੱਲਾਂ ਨੇ, ਜਿਸ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਤਿੰਨ ਸਾਲ ਦੀ ਜਿਹੜੀ ਜਿਨ੍ਹਾਂ ਨੂੰ ਥਾਣੇ ਦੇ ਵਿੱਚ ਇੱਕ ਡਿਊਟੀ ਕਰਦਿਆਂ ਸਮਾਂ ਹੋ ਗਿਆ ਹੈ, ਚਾਹੇ ਉਹ ਇੰਸਪੈਕਟਰ ਹੈ, ਉਹਨਾਂ ਦੀ ਬਦਲੀ ਦੂਜੇ ਥਾਣਿਆਂ ਦੇ ਵਿੱਚ ਕੀਤੀ ਜਾਣੀ ਚਾਹੀਦੀ ਹੈ। ਔਰ ਨਾਲ ਹੀ ਜੇਕਰ ਅੱਠ ਸਾਲ ਤੋਂ ਨੌ ਸਾਲ ਦੇ ਤਕਰੀਬਨ ਸਮਾਂ ਵੱਖ-ਵੱਖ ਇੱਕ ਜ਼ਿਲ੍ਹੇ ਦੇ ਵਿੱਚ ਥਾਣਿਆਂ ਦੇ ਅੰਦਰ ਬਿਤਾ ਚੁੱਕਾ ਕੋਈ ਮੁਲਾਜ਼ਮ, ਤਾਂ ਉਹਨਾਂ ਦੇ ਦੂਜੇ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਉਹ ਡਿਊਟੀ ਲਗਾਈ ਜਾ ਸਕਦੀ ਹੈ, ਤਾਇਨਾਤ ਕੀਤਾ ਜਾ ਸਕਦਾ ਹੈ। ਇਸ ਤਬਦੀਲੀ ਦੇ ਵਿੱਚ ਇੱਕ ਬਦਲੀ ਦੇ ਵਿੱਚੋਂ ਇਹ ਹੀ ਨਿਕਲ ਕੇ ਆ ਰਿਹਾ ਹੈ ਕਿ ਪੁਲਿਸ ਮੁਲਾਜ਼ਮਾਂ ਨੂੰ ਹੋਮ ਡਿਸਟ੍ਰਿਕਟ, ਯਾਨੀ ਕਿ ਜਿੱਥੋਂ ਦਾ ਉਹ ਸੰਬੰਧ ਰੱਖਣ ਵਾਲਾ ਹੈ, ਉੱਥੇ ਵੀ ਭੇਜਿਆ ਜਾ ਸਕਦਾ ਹੈ। ਪਰ ਉਸ ਵਿੱਚ ਇੱਕ ਮੁਸ਼ਕਿਲ ਹੋਰ ਆਉਂਦੀ ਨਜ਼ਰ ਆ ਰਹੀ ਹੈ। ਜੇਕਰ ਪੁਲਿਸ ਮੁਲਾਜ਼ਮਾਂ ਦੇ ਨਜ਼ਰੀਏ ਤੋਂ ਦੇਖਿਆ ਜਾਵੇ ਤਾਂ ਉਹ ਇੱਕ ਇਹ ਹੈ ਕਿ ਇੱਕ ਜ਼ਿਲ੍ਹੇ ਦੇ ਖੇਤਰਫਲ ਕਾਫੀ ਵੱਡਾ ਹੁੰਦਾ ਹੈ। ਜੇਕਰ ਜ਼ਿਲ੍ਹੇ ਦੇ ਇੱਕ ਕੋਨੇ ਦੇ ਵਿੱਚੋਂ ਦੂਜੇ ਕੋਨੇ ਦੇ ਵਿੱਚ ਡਿਊਟੀ 'ਤੇ ਤਾਇਨਾਤ ਕਿਸੇ ਨੂੰ ਕਰ ਦਿੱਤਾ ਗਿਆ, ਤਾਂ ਫਿਰ ਉਹ ਉਸ ਦੇ ਲਈ ਹੋਮ ਡਿਸਟ੍ਰਿਕਟ ਹੋਣਾ ਦੂਰ ਦੀ ਗੱਲ, ਪਰ ਜਿੱਥੋਂ ਦੂਰ ਦੁਰਾਡੇ ਦੀਆਂ ਗੱਲਾਂ ਨੂੰ ਵੀ ਇੱਕ ਪਾਸੇ ਰੱਖਦੇ ਹੋਈਏ ਤਾਂ ਜਿਹੜੇ ਇਹ ਵੱਡੇ ਪੱਧਰ ਦੇ ਉੱਤੇ ਤਬਦੀਲੀ ਕੀਤੀ ਜਾ ਰਹੀ ਹੈ, ਪੁਲਿਸ ਚੌਂਕੀਆਂ ਤੇ ਪੁਲਿਸ ਥਾਣਿਆਂ ਨੂੰ ਮਿਲਾ ਕੇ ਪੰਜਾਬ ਪੱਧਰ ਦੇ ਉੱਤੇ ਕਰੀਬ ਸੱਤ ਸੌ ਦੀ ਗਿਣਤੀ ਬਣਦੀ ਹੈ, ਤਾਂ ਉਹਨਾਂ ਸੱਤ ਸੌ ਕਰੀਬ ਥਾਣਿਆਂ ਦੇ ਵਿੱਚ, ਪੁਲਿਸ ਚੌਂਕੀਆਂ ਦੇ ਵਿੱਚ ਡਿਊਟੀ ਨਿਭਾ ਰਹੇ ਜੇਕਰ ਮੁਲਾਜ਼ਮਾਂ ਦੀ ਵੱਡੇ ਪੱਧਰ ਦੇ ਉੱਤੇ ਫੇਰ ਬਦਲ ਹੋ ਰਹੀ ਹੈ। ਸ਼ਾਇਦ ਸਰਕਾਰ ਜਾਂ ਡੀਜੀਪੀ ਦੇ ਦਫ਼ਤਰ ਦੇ ਉੱਤੇ ਇੱਕ ਵਿਉਂਤ ਇਹ ਵੀ ਬਣਾਈ ਗਈ ਹੋਵੇ ਕਿ ਸ਼ਾਇਦ ਇਸ ਤਬਦੀਲੀ ਦੇ ਨਾਲ ਹੀ ਕੁਝ ਫਰਕ ਪਾਇਆ ਜਾ ਸਕਦਾ ਹੈ, ਕਿਉਂਕਿ ਬਹੁਤ ਕੁ ਥਾਵਾਂ 'ਤੇ ਵਿਧਾਇਕਾਂ ਦੀਆਂ ਸ਼ਿਕਾਇਤਾਂ ਇੱਥੋਂ ਤੱਕ ਪੁੱਜੀਆਂ ਰਹੀਆਂ ਕਿ ਸਾਡੇ ਸਾਡੀ ਤਾਂ ਥਾਣੇਦਾਰ ਵੀ ਨਹੀਂ ਸੁਣਦਾ। ਔਰ ਜਿੱਥੋਂ ਤੱਕ ਇੱਕ ਗੱਲ ਇਹ ਇੱਕ ਗੱਲ ਵੀ ਇਹੀ ਪਾਸੇ ਰੱਖ ਦਈਏ ਕਿ ਦੂਜੇ ਪਾਸੇ ਪੁਲਿਸ ਵੱਲੋਂ ਇਹ ਵੀ ਗੱਲ ਸਾਹਮਣੇ ਆਉਂਦੀ ਹੈ, ਹਾਲਾਂਕਿ ਵਿਧਾਇਕ ਤਾਂ ਸ਼ਿਕਾਇਤ ਸਮੇਂ ਕਰਦੇ ਰਹੇ ਕਿ ਪੁਲਿਸ ਥਾਣਿਆਂ ਵਿੱਚ, ਚੌਂਕੀਆਂ ਵਿੱਚ ਉਹਨਾਂ ਦਾ ਇਸ ਤਰ੍ਹਾਂ ਚਰਚਾ ਨਹੀਂ ਚੱਲ ਰਹੀ। ਚਾਹੀਦਾ ਹੈ ਕਿ ਇੱਕ ਪਾਸੇ ਵਿਧਾਇਕਾਂ ਦੀ, ਚੁਣੇ ਹੋਏ ਨੁਮਾਇੰਦਿਆਂ ਦੀ ਸ਼ਿਕਾਇਤ ਰਹਿੰਦੀ ਹੈ ਕਿ ਪੁਲਿਸ ਉਹਨਾਂ ਦੀ ਗੱਲ ਨਹੀਂ ਸੁਣਦੀ, ਪੁਲਿਸ ਦੇ ਅਧਿਕਾਰੀ ਗੱਲ ਨਹੀਂ ਸੁਣਦੇ, B S P, S S P, S S P rank ਤੱਕ ਤਾਂ ਛੱਡੋ, ਪੁਲਿਸ ਥਾਣਿਆਂ ਦੇ ਵਿੱਚ ਵੀ ਜੇਕਰ ਚੁਣੇ ਹੋਏ ਨੁਮਾਇੰਦੇ ਇਹਨਾਂ ਦੀ ਗੱਲ ਨਹੀਂ ਬਣਦੀ ਤਾਂ ਫਿਰ ਇਸ ਦਾ ਮਤਲਬ ਸਾਫ਼ ਹੈ ਕਿ ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਤੇ ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਇਹਨਾਂ ਤਿੰਨਾਂ ਦੇ ਵਿੱਚ ਇਸ ਤਿੱਕੜੀ ਦੇ ਵਿੱਚ ਵੱਡਾ ਖੱਪਾ ਪੈ ਗਿਆ ਹੈ, ਗੈਪ ਪੈ ਗਿਆ ਹੈ, ਜਿਸ ਦਾ ਸਿੱਧਾ ਸਿੱਧਾ ਖਮਿਆਜਾ ਪੰਜਾਬ ਦੇ ਲੋਕਾਂ ਨੂੰ ਭੁਗਤਣਾ ਪੈਂਦਾ ਹੈ। ਫਿਰ ਦੂਜੇ ਪਾਸੇ ਤੋਂ ਚਰਚਾ ਕਰੀਏ ਤਾਂ ਫਿਰ ਉਸ ਦੇ ਵਿੱਚ ਪੁਲਿਸ ਮੁਲਾਜ਼ਮ ਵੀ ਸਮੇਂ-ਸਮੇਂ 'ਤੇ ਕੁਰਲਾਉਂਦੇ ਨਜ਼ਰ ਆਉਂਦੇ ਨੇ। ਕਈ ਤਰ੍ਹਾਂ ਦੀ ਇਹ ਕਹਿ ਦਿੰਦੇ ਹਨ ਕਿ ਚਾਹੇ ਪਰਚਾ ਛੋਟਾ ਹੋਵੇ, ਮੋਟਾ ਹੋਵੇ, ਜਾਇਜ਼ ਹੋਵੇ, ਨਜਾਇਜ਼ ਹੋਵੇ, ਉਸ ਦੇ ਵਿੱਚ ਸਿਆਸੀ ਦਖਲ ਅੰਦਾਜ਼ੀ ਬਹੁਤ ਰਹਿੰਦੀ ਹੈ, ਜਿਸ ਨਹੀਂ ਬਣਦੀ। ਪਰ ਦੂਜੇ ਪਾਸੇ ਜਿਹੜੇ ਸਿਆਸੀ ਨੇ ਲੋਕ, ਜਿਹੜੇ ਸਿਆਸੀਆਂ ਸਿਆਸਤ ਦੀ ਕੁਰਸੀ ਨਾਲ ਚਿੰਬੜੇ ਹੋਏ ਨੇ, ਉਹ ਆਪਣੀ ਧਿਰਾਂ ਨੂੰ ਬਚਾ ਜਾਂਦੇ ਨੇ ਤੇ ਖਮਿਆਜ਼ਾ ਦੂਜਿਆਂ ਨੂੰ ਭੁਗਤਣਾ ਪੈਂਦਾ ਹੈ। ਸ਼੍ਰੋਮਣੀ ਅਕਾਲੀ ਦਲ ਗੱਠ ਜੋੜ ਸਰਕਾਰ ਵੇਲੇ ਧੱਕੇਸ਼ਾਹੀ ਦੀਆਂ ਦੇਖੀਆਂ ਗਈਆਂ, ਫਿਰ ਤਬਦੀਲੀਆਂ ਹੋਈਆਂ, ਕਾਂਗਰਸ ਆ ਗਈ ਸੱਤਾ ਦੇ ਵਿੱਚ ਤਾਂ ਉਦੋਂ ਵੀ ਇੱਕ ਗੱਲ ਘੱਟ ਨਹੀਂ ਆਈ, ਤਾਂ ਕਈ ਤਰ੍ਹਾਂ ਦੇ ਮਸਲੇ ਸਾਹਮਣੇ ਆਉਂਦੇ ਰਹੇ। ਤਾਂ ਹੁਣ ਆਮ ਆਦਮੀ ਪਾਰਟੀ ਝਾੜੂ ਦੀ ਸਰਕਾਰ ਜਦੋਂ ਆ ਗਈ ਹੈ ਤੀਜੀ ਧਿਰ, ਤਾਂ ਉਸ ਦੇ ਵਿੱਚ ਇਸ ਤਰ੍ਹਾਂ ਦੇ ਮਾਮਲੇ ਘੱਟ ਨਹੀਂ ਦੇਖਣ ਨੂੰ ਮਿਲ ਰਹੇ। ਜਿੱਥੋਂ ਤੱਕ ਰਹੀ ਗਲੀ ਰਹੀ ਗੱਲ ਵੱਡੇ ਪੱਧਰ ਦੇ ਉੱਤੇ ਜਿਹੜੀ ਪੁਲਿਸ ਮੁਲਾਜ਼ਮਾਂ, ਜਾਂ ਇਹ ਕਹਿ ਸਕਦੇ ਹਾਂ ਕਿ ਜੇ ਇੱਕ ਸੱਤ ਸੌ ਪੁਲਿਸ ਚੌਂਕੀ 'ਤੇ ਥਾਣੇ ਪੈਂਦੇ ਨੇ ਤਾਂ ਉਸ ਦੇ ਵਿੱਚ ਹਜ਼ਾਰਾਂ ਮੁਲਾਜ਼ਮ ਕੰਮ ਕਰਦੇ ਹੋਣਗੇ। ਉਹਨਾਂ ਹਜ਼ਾਰਾਂ ਮੁਲਾਜ਼ਮਾਂ ਦੀਆਂ ਜਿਹੜੀਆਂ ਤਬਦੀਲੀਆਂ ਕੀਤੀਆਂ ਜਾਣਗੀਆਂ। ਹਾਲਾਂਕਿ ਇੱਕ ਸਾਰ ਇਹ ਲਾਗੂ ਨਹੀਂ ਹੋਣ ਲੱਗੀ ਪਾਲਿਸੀ, ਜਿਸ ਦੇ ਵਿੱਚ ਕਈ ਕਿਹੜੇ ਥਾਣੇ ਵਿੱਚੋਂ ਕਿੰਨੇ ਮੁਲਾਜ਼ਮ ਬਾਹਰ ਭੇਜਣੇ ਨੇ, ਉਹਨਾਂ ਦੇ ਸਰਵਿਸ ਦਾ ਰਿਕਾਰਡ ਚੈੱਕ ਕੀਤਾ ਜਾਵੇਗਾ, ਟਰੈਕ ਰਿਕਾਰਡ ਦੇਖਿਆ ਜਾਏਗਾ, ਕਿਸ ਨੂੰ ਕਿੰਨਾ ਸਮਾਂ ਹੋ ਗਿਆ ਹੈ, ਕਿੱਥੇ ਡਿਊਟੀ ਤਾਇਨਾਤ ਕੀਤੀ ਹੋਈ ਹੈ ਨਿਭਾਉਂਦਿਆਂ ਨੂੰ, ਉਸ ਹਿਸਾਬ ਦੇ ਨਾਲ ਸਾਰੀਆਂ ਤਬਦੀਲੀਆਂ ਜਿਹੜੀਆਂ ਉਹ ਕੀਤੀਆਂ ਜਾਣਗੀਆਂ। ਤਾਂ ਜਿਹੜੀ ਇੱਕ ਨੋਟੀਫਿਕੇਸ਼ਨ ਆ ਸਰਕਾਰੀ, ਉਹ ਪੁਲਿਸ ਹਲਕਿਆਂ ਦੇ ਵਿੱਚ ਘੁੰਮ ਰਹੀ ਹੈ, ਜਿਸ ਕਰਕੇ ਸਾਰਿਆਂ ਨੂੰ ਆਪਣਾ ਆਪਣਾ ਫਿਕਰ ਪੈ ਗਿਆ ਹੈ। ਹੁਣ ਕਿਤੇ ਆਪਣਾ ਜੁਲੀ ਬਿਸਤਰਾ ਇੱਥੋਂ ਸਮੇਟ ਕੇ ਦੂਜਿਆਂ ਜ਼ਿਲ੍ਹਿਆਂ ਵਿੱਚ ਨਾ ਲਿਜਾਣਾ ਪੈ ਸਕੇ। ਮੁਲਾਜ਼ਮਾਂ ਨੂੰ ਜਿੱਥੇ ਆਪਣਾ ਫਿਕਰ ਪੈ ਗਿਆ ਹੈ, ਉੱਥੇ ਇੱਕ ਚਰਚਾ ਇਹ ਵੀ ਛਿੜ ਗਈ ਹੈ ਕਿ ਆਪਸ ਦੇ ਵਿੱਚ ਮੁਲਾਜ਼ਮ ਗੱਲਾਂ ਕਰਦੇ ਦਿਖਾਈ ਦੇ ਰਹੇ ਨੇ ਕਿ ਸਰਕਾਰ ਤੋਂ ਜਿਹੜਾ ਕੰਮ ਨਹੀਂ ਹੋਇਆ ਜਾਂ ਨਸ਼ੇ ਵਾਲੇ ਮਸਲੇ ਤੇ ਉੱਤੇ ਲੋਕਾਂ ਨੂੰ ਉਹਨਾਂ ਨੂੰ ਹੁੰਗਾਰਾ ਨਹੀਂ ਮਿਲਿਆ ਕਿ ਨਸ਼ੇ 'ਤੇ ਕੰਟਰੋਲ ਕੀਤਾ ਜਾ ਰਿਹਾ ਹੈ, ਤੇ ਇਸ ਦੇ ਸਿੱਧੇ ਤੌਰ 'ਤੇ ਇਕੱਲੀ ਪੁਲਿਸ ਨੂੰ ਜ਼ਿੰਮੇਵਾਰ ਠਹਿਰਾਇਆ ਜਾਵੇ ਤਾਂ ਫਿਰ ਸਿਆਸੀ ਇੱਛਾ ਸ਼ਕਤੀ ਵੀ ਕਮਜ਼ੋਰ ਮੰਨੀ ਜਾ ਰਹੀ ਹੈ। ਇਹ ਦੋਵੇਂ ਚੀਜ਼ਾਂ ਨੇ, ਜੇਕਰ ਦੋਵਾਂ ਦਾ ਤਾਲਮੇਲ ਸਹੀ ਹੋਵੇ ਤਾਂ ਫਿਰ ਨਸ਼ਿਆਂ ਦੇ ਮੁੱਦੇ ਨੂੰ, ਜਿਹੜੇ ਕਿ ਘਾਤਕ ਮੁੱਦਾ ਬਣ ਚੁੱਕਾ ਹੈ, ਬੇਰੁਜ਼ਗਾਰੀ।
ਜਾਂ ਨੌਜਵਾਨਾਂ ਦਾ ਜਿਹੜਾ ਵੇਲਪੁਣੇ ਜਿਸ ਨੂੰ ਧੱਕਿਆ ਗਿਆ, ਵੇਲਪੁਣੇ ਵੱਲ ਨੌਜਵਾਨਾਂ ਨੂੰ ਉਸ ਦੇ ਇਸਤੇਮਾਲ ਆ ਗਿਆ, ਗਲਤ ਤਰੀਕੇ ਨਾਲ ਕੀਤਾ ਜਾ ਰਿਹਾ ਹੈ। ਡਰੋਨ ਦੇ ਜ਼ਰੀਏ ਨਸ਼ਾ ਰਿਹਾ ਪੰਜਾਬ ਦੇ ਅੰਦਰ, ਪੰਜਾਬ ਦੀ ਸਰਹੱਦ ਦੇ ਅੰਦਰ। ਉੱਥੇ ਵੇਚਣ ਵਾਲਿਆਂ ਦੀ ਗੱਲ ਕੀਤੀ ਜਾਵੇ ਤਾਂ ਉਸ ਉਸ ਦੀ ਤਸਕਰੀ ਦੀ ਗੱਲ ਹੋਵੇ ਤਾਂ ਉਸ ਨੂੰ ਨਕੇਲ ਪਾਉਣ ਲਈ ਜੋ ਕਦਮ ਚੁੱਕੇ ਜਾਣੇ ਚਾਹੀਦੇ ਹਨ, ਉਹ ਸ਼ਾਇਦ ਉਸ ਢੰਗ ਨਾਲ ਹਾਲੇ ਤੱਕ ਨਹੀਂ ਚੁੱਕੇ ਗਏ ਜਿਸ ਦੇ ਨਾਲ ਉਸ ਦੇ ਉੱਤੇ ਕੰਟਰੋਲ ਕੀਤਾ ਜਾ ਸਕੇ। ਮੁੱਖ ਮੰਤਰੀ ਭਗਵੰਤ ਮਾਨ ਜਾਂ ਦੋ ਦਫਾ ਇਸ ਮਾਮਲੇ ਦੇ ਉੱਤੇ ਕਿਹਾ ਕਿ ਸਾਨੂੰ ਸਮਾਂ ਹੋਰ ਲੱਗਣਾ ਚਾਹੀਦਾ ਹੈ। ਇੱਕ ਵਾਰੀ ਤਾਂ ਇੱਕ ਸਾਲ ਮੰਗ ਲਿਆ ਸੀ, ਉਹ ਸਾਲ ਵੀ ਪੂਰਾ ਹੋਣ ਤੇ ਲੱਗ ਚੁੱਕਾ ਹੈ, ਤਾਂ ਉਹ ਰੋਡ ਮੈਪ ਨੂੰ ਇੰਪਲੀਮੈਂਟ ਕਰਨਾ ਬਾਕੀ ਹੈ, ਪਰ ਉਸ ਤੋਂ ਬਾਅਦ ਵੀ ਸੱਤ ਅੱਠ ਮਹੀਨੇ ਬੀਤ ਚੁੱਕੇ ਆ। ਹੁਣ ਦੇਖਦੇ ਹਾਂ ਕਿ ਉਸ ਰੋਡ ਮੈਪ ਨੂੰ ਲਾਗੂ ਹੁੰਦਿਆਂ ਕਿੰਨਾ ਸਮਾਂ ਲੱਗ ਸਕਦਾ ਹੈ। ਤੇ ਦੂਜੇ ਪਾਸੇ ਪੁਲਿਸ ਮੁਲਾਜ਼ਮ ਆਪਣੀ ਥਾਂ ਦੇ ਉੱਤੇ ਚਿੰਤਾ ਦੇ ਵਿੱਚ ਡੁੱਬ ਗਏ ਨੇ, ਜਦੋਂ ਕਿ ਉਹਨਾਂ ਨੇ ਸਰਕਾਰੀ ਚਿੱਠੀ ਦੇਖ ਲਈ ਹੈ, ਉਹ ਨੋਟੀਫਿਕੇਸ਼ਨ ਦੇਖਿਆ ਜਿਸ ਵਿੱਚ ਪੂਰੀ ਪਾਲਿਸੀ ਦਾ ਵੇਰਵਾ ਦਿੱਤਾ ਗਿਆ ਕਿ ਕਿਹੜੇ ਮੁਲਾਜ਼ਮ ਨੂੰ ਕਿੱਥੇ ਕਿੱਥੇ ਭੇਜਿਆ ਜਾ ਸਕਦਾ ਹੈ। ਕਿਸੇ ਨੂੰ ਜ਼ਿਲ੍ਹੇ ਤੋਂ ਬਾਹਰ ਵੀ ਭੇਜਿਆ ਜਾ ਸਕਦਾ ਹੈ, ਜਿਹਨੂੰ ਅੱਠ ਤੋਂ ਨੌ ਸਾਲ ਦਾ ਸਮਾਂ ਹੋਇਆ ਡਿਊਟੀ ਨਿਭਾਉਂਦਿਆਂ ਤਾਂ ਇੱਕੋ ਜ਼ਿਲ੍ਹੇ ਦੇ ਵਿੱਚ, ਔਰ ਕਿਸੇ ਨੂੰ ਤਿੰਨ ਸਾਲ ਜੇਕਰ ਇੱਕੋ ਥਾਣੇ ਹੀ ਚੌਂਕੀ ਦੇ ਵਿੱਚ ਹੋ ਗਏ ਨੇ ਤਾਂ ਉਹਨਾਂ ਨੂੰ ਵੀ ਆਸੇ-ਪਾਸੇ ਵੀ ਭੇਜਿਆ ਜਾ ਸਕਦਾ ਹੈ। ਇੱਥੋਂ ਇੱਕ ਗੱਲ ਇਹ ਵੀ ਦੱਸਣੀ ਜ਼ਰੂਰੀ ਹੈ ਕਿ ਪੁਲਿਸ ਮੁਲਾਜ਼ਮ ਪੁਲਿਸ ਚੌਂਕੀਆਂ ਦੇ ਵਿੱਚ ਜਿਨ੍ਹਾਂ ਕੋਲ ਨਾ ਸਬ ਇੰਸਪੈਕਟਰ, ਨਾ ਹੀ ਏ ਐਸ I ਅਤੇ ਨਾ ਹੀ ਉਹ ਰੀ ਰਿਸਪੈਕਟ ਨਾ ਫਿਰ ਉਹਨਾਂ ਨੂੰ ਜੇਕਰ ਡਿਊਟੀਆਂ ਨਹੀਂ ਦਿੱਤੀਆਂ ਗਈਆਂ ਤਾਂ ਹਾਲਾਂਕਿ ਬਹੁਤ ਇੰਸਪੈਕਟਰਾਂ ਦੀ ਜਿਹੜੀਆਂ ਡਿਊਟੀ ਆ ਉਹ ਜ਼ਿਆਦਾਤਰ ਸਿਕਿਉਰਿਟੀ ਮਾਮਲਿਆਂ ਦੇ ਵਿੱਚ ਲਗਾਈ ਗਈ ਹੈ, ਥਾਣਿਆਂ ਦੇ ਵਿੱਚ ਲਗਾਈ ਗਈ ਹੈ ਸਭ, ਪਰ ਸਬ ਇੰਸਪੈਕਟਰ ਜਾਂ ਏ ਐਸ I ਜੇਕਰ ਚੌਂਕੀ ਇੰਚਾਰਜ ਬਣ ਗਏ ਨੇ ਤਾਂ ਇਸ ਤੋਂ ਇਲਾਵਾ ਕਈ ਹੈੱਡ ਕਾਂਸਟੇਬਲ ਨੂੰ ਵੀ ਤਰੱਕੀ ਦੇ ਕੇ ਜਿਹੜਾ ਚੌਂਕੀ ਇੰਚਾਰਜ ਬਣਾਇਆ ਜਾ ਸਕਦਾ ਹੈ। ਉਹ ਵੀ ਕਈ ਥਾਵਾਂ ਉੱਤੇ ਮਾਮਲੇ ਸਾਹਮਣੇ ਆਉਂਦੇ ਨੇ। ਫਿਰ ਉਹਨਾਂ ਨੇ ਜਦੋਂ ਕੋਈ ਗੰਭੀਰ ਮਾਮਲਿਆਂ ਦੇ ਉੱਤੇ ਰਿਪੋਰਟ ਦਰਜ ਕਰਨੀ ਹੁੰਦੀ ਹੈ ਤਾਂ ਖੁਦ ਵੀ ਨਿਯਮਾਂ ਦੇ ਮੁਤਾਬਕ ਉਹ ਪੈਰਵਾਈ ਨਹੀਂ ਕਰ ਸਕਦੇ ਹਨ, ਕਿਉਂਕਿ ਇੱਕ ਸੀਨੀਅਰ ਮੁਲਾਜ਼ਮ ਨੇ ਸੀਨੀਅਰ ਰੈਂਕ ਦੇ ਅਧਿਕਾਰੀਆਂ ਨੇ ਕਰਨੀ ਹੁੰਦੀ ਹੈ। ਇਹ ਵੀ ਸਮੱਸਿਆਵਾਂ ਕਈ ਥਾਵਾਂ ਦੇ ਉੱਤੇ ਦੇਖੀਆਂ ਗਈਆਂ ਨੇ। ਹੁਣ ਇੱਥੇ ਇਹ ਵੀ ਗੱਲ ਬਣਦੀ ਹੈ ਕਿ ਜਿਹੜੇ ਬਹੁਤ ਸਾਰੇ ਮੁਲਾਜ਼ਮ ਹੈ, ਪੁਲਿਸ ਮੁਲਾਜ਼ਮ ਨੇ ਥਾਣਿਆਂ ਦੇ ਵਿੱਚ ਕੰਮ ਕਰਨ ਵਾਲੇ, ਉਹਨਾਂ ਦੀ ਘਾਟ ਵੀ ਵੱਡੇ ਪੱਧਰ ਦੇ ਉੱਤੇ ਹੈ। ਇਸ ਦੇ ਵਿੱਚ ਕੋਈ ਸ਼ੱਕ ਨਹੀਂ ਦੇਖਿਆ ਜਾ ਸਕਦਾ। ਪੁਲਿਸ ਨਫਰੀ ਉਸ ਤਾਂ ਨੌ ਕਰੋੜ ਪੂਰੇ ਪੰਜਾਬ ਦੇ ਵਿੱਚ ਕੰਮ ਕਰ ਰਹੀ ਹੈ, ਪਰ ਬਹੁਤ ਲਾਰੇ ਉਹ ਮੰਤਰੀ ਸੰਤਰੀਆਂ ਨਾਲ ਚੱਲਦੀਆਂ ਨੇ। ਸਿਕਿਉਰਿਟੀ ਵਾਲੇ।
ਮਾਮਲੇ ਦੇ ਵਿੱਚ ਜਾਂ ਫਿਰ ਤਰ੍ਹਾਂ ਤਰ੍ਹਾਂ ਦੇ ਜਿਹੜੇ ਥਾਣੇ ਜਾਂ ਸੁਵਿਧਾ ਸੈਂਟਰ ਬਣਾ ਦਿੱਤੇ ਗਏ ਨੇ, ਉੱਥੇ ਵੀ ਕਈ ਥਾਵਾਂ ਦੇ ਉੱਤੇ ਪੁਲਿਸ ਮੁਲਾਜ਼ਮਾਂ ਦੀਆਂ ਡਿਊਟੀਆਂ ਲਗਾਈਆਂ ਜਾਂਦੀਆਂ ਨੇ। ਕਈਆਂ ਨੂੰ ਕਿਸੇ ਥਾਂ ਦੇ ਉੱਤੇ ਲਗਾਇਆ ਜਾਂਦਾ ਹੈ ਜਿਹੜਾ ਸਲੂਟ ਮਾਰਨ ਦੇ ਵਿੱਚ ਪੁਲਿਸ ਮੁਲਾਜ਼ਮਾਂ ਦੀ ਡਿਊਟੀ ਵੱਧ ਲੱਗ ਰਹੀ ਹੈ। ਪਰ ਥਾਣਿਆਂ ਦੇ ਵਿੱਚ ਜਾਂ ਆਮ ਲੋਕਾਂ ਦੀ ਜਿੱਥੇ ਹਿਫਾਜ਼ਤ ਕਰਨੀ ਹੈ, ਸੁਰੱਖਿਆ ਮੁਹੱਈਆ ਕਰਨੀ ਹੈ, ਉੱਥੇ ਪੁਲਿਸ ਮੁਲਾਜ਼ਮਾਂ ਦੀ ਘਾਟ ਰੜਕਦੀ ਹੈ, ਜਿਸ ਦੇ ਕਰਕੇ ਇਹ ਵੀ ਸੁਣਨ ਵਿੱਚ, ਇਹ ਵੀ ਦੇਖਣ ਵਿੱਚ ਆਇਆ ਹੈ ਕਿ ਜਿਹੜੀਆਂ ਨਵੀਆਂ ਭਰਤੀਆਂ ਹੋ ਰਹੀਆਂ ਨੇ, ਉਸ ਦੇ ਵਿੱਚ ਬਹੁਤ ਪੁਲਿਸ ਮੁਲਾਜ਼ਮ ਜਿਹੜੇ ਕਿ ਨਿਯਮਾਂ ਦੇ ਮੁਤਾਬਕ ਕਈ ਥਾਣਿਆਂ ਦੇ ਵਿੱਚ ਡਿਊਟੀ ਕੀਤੀਆਂ ਜਾਂਦੀਆਂ ਨੇ। ਇਸ ਦੇ ਵਿੱਚ ਕੋਈ ਸ਼ੱਕ ਨਹੀਂ ਹੈ। ਜਿਹੜੇ ਨਵੇਂ ਭਰਤੀ ਹੋਣ ਜਾ ਰਹੇ ਨੇ ਨੌਜਵਾਨ, ਆਪਣੀ ਤਨਦੇਹੀ ਦੇ ਲਈ ਕਈ ਥਾਵਾਂ ਦੇ ਉੱਤੇ, ਚਾਹੇ ਉਹ ਨਾ ਨਾਕਿਆਂ ਦੇ ਉੱਤੇ ਜਾਂ ਥਾਣਿਆਂ ਦੇ ਵਿੱਚ, ਚੌਂਕੀਆਂ ਦੇ ਵਿੱਚ ਡਿਊਟੀ ਕਰਦੇ ਦਿਖਾਈ ਦਿੰਦੇ ਨੇ। ਪਰ ਜਿਨ੍ਹਾਂ ਨੂੰ ਭੇਤਾ ਗਿਆ ਏ ਮਹਿਕਮੇ ਦਾ ਕਿੱਥੋਂ ਬਚਣਾ, ਕਿਹੜੀ ਵੱਡੀ ਮੱਛੀ ਨੂੰ ਖੁਸ਼ ਕਰਕੇ ਰੱਖਣਾ ਅਤੇ ਕਿਸ ਦੇ ਥੱਲੇ ਅਸੀਂ ਨਹੀਂ ਲੱਗਣਾ ਅਤੇ ਕਿਸ 'ਤੇ ਲੱਗਣਾ, ਜਿਨ੍ਹਾਂ ਨੇ ਭੇਤ ਪਾ ਲਿਆ ਹੈ ਉਹ ਵੀ ਕਈ ਤਰ੍ਹਾਂ ਦੀਆਂ ਚਾਲਾਂ ਚੱਲ ਕੇ ਆਪਣਾ ਸਮਾਂ ਪੂਰਾ ਕਰ ਰਹੇ ਨੇ। ਇਸ ਤਰ੍ਹਾਂ ਦੀਆਂ ਗੱਲਾਂ ਵੀ ਸਾਹਮਣੇ ਆਉਂਦੀਆਂ ਨੇ। ਕੁੱਲ ਮਿਲਾ ਕੇ ਹੇਠਲੇ ਪੱਧਰ ਤੋਂ ਉੱਪਰਲੇ ਪੱਧਰ ਤੱਕ ਕਿ ਹੁਣ ਇੰਸਪੈਕਟਰ ਤੱਕ ਜੇਕਰ ਨੌ ਸਾਲ ਕਿਸੇ ਕਿਸੇ ਥਾਣੇ ਦੇ ਵਿੱਚ ਜਾਂ ਜ਼ਿਲ੍ਹੇ ਦੇ ਵਿੱਚ ਪੂਰੇ ਕਰ ਲਏ ਤਾਂ ਉਹਨਾਂ ਨੂੰ ਬਾਹਰ ਵੀ ਭੇਜਿਆ ਜਾ ਸਕਦਾ ਹੈ। ਇਸ ਤਰ੍ਹਾਂ ਡਿਸਟ੍ਰਿਕਟ ਡਿਊਰਿੰਗ ਆ ਜਿਹੜਾ ਪੰਦਰਾਂ ਸਾਲ ਦੀ ਸੇਮ ਸਰਵਿਸ ਹੋ ਚੁੱਕੀ ਹੈ ਔਰ ਜਿਸ ਦੇ ਇੱਕ ਸੇਮ ਰੇਂਜ ਦੇ ਵਿੱਚ ਜਿਹੜੇ ਜਿਵੇਂ ਕਿ ਪਟਿਆਲਾ ਰੇਂਜ ਤੋਂ ਰੋਪੜ ਰੇਂਜ ਦੇ ਵਿੱਚ ਭੇਜਣਾ ਤਾਂ ਰੋਪੜ ਰੇਂਜ ਤੋਂ ਫਿਰੋਜ਼ਪੁਰ ਭੇਜਣਾ, ਇਹ ਵੀ ਇੱਕ ਤਰ੍ਹਾਂ ਦਾ ਇੱਕ ਪਾਲਿਸੀ ਦਾ ਹਿੱਸਾ ਹੈ। ਔਰ ਇਸ ਪਾਲਿਸੀ ਨੂੰ ਲਾਗੂ ਲਾਗੂ ਕਿਵੇਂ ਕਰਨਾ ਹੈ, ਇਹ ਪੰਜਾਬ ਪੁਲਿਸ ਦੇ ਹੈੱਡਕੁਆਟਰ ਜਾਂ ਡੀਜੀਪੀ ਗੌਰਵ ਯਾਦਵ ਦੇ ਉੱਤੇ ਨਿਰਭਰ ਹੈ। ਇਸ ਨੂੰ ਇੱਕਸਾਰ ਲਾਗੂ ਕਰਨਾ ਜਾਂ ਫਿਰ ਵੱਖ-ਵੱਖ ਤਰ੍ਹਾਂ ਦੇ ਨਾਲ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਕਿਉਂਕਿ ਕਈ ਥਾਵਾਂ ਦੇ ਉੱਤੇ ਗਿਣਤੀ ਥਾਣਿਆਂ ਦੇ ਉੱਤੇ ਕਈ ਤੇ ਘੱਟ ਹੈ ਅਤੇ ਨਫਰੀ ਦੇ ਹਿਸਾਬ ਨਾਲ ਵੀ ਡਿਊਟੀਆਂ ਆਸੇ-ਪਾਸੇ ਬਦਲੀਆਂ ਜਾ ਸਕਦੀਆਂ ਹਨ, ਤਬਾਦਲੇ ਹੋ ਸਕਦੇ ਆ ਤਾਂ ਜਿਹੜੇ ਉਹ ਕੀਤੇ ਜਾ ਸਕਦੇ ਨੇ। ਪਰ ਇਹ ਵੱਡੀ ਪੱਧਰ ਦੇ ਉੱਤੇ ਕੀਤੇ ਜਾ ਰਹੇ ਨੇ ਤਬਾਦਲਿਆਂ ਨੂੰ ਲੈ ਕੇ ਇਸ ਦੇ ਵਿੱਚ ਇੱਕ ਗੱਲ ਸਾਹਮਣੇ ਆਈ ਹੈ ਕਿ ਜੇਕਰ ਜਿਹੜੀ ਗੈਰ ਕਾਨੂੰਨੀ ਤੌਰ ਦੇ ਉੱਤੇ ਬਣਾਈ ਜਾਇਦਾਦ ਆ, ਡਰੱਗਸ ਪੈਡਲਰ ਨੇ, ਉਹਨਾਂ ਨੂੰ ਜ਼ਬਤ ਕਰਨ ਲਈ ਐਨ ਡੀ ਐਪ ਸੀ ਦੀ ਧਾਰਾ ਛਿਆਹਠ ਦੀ ਵਰਤੋਂ ਕਰਨ ਦੀ ਵੱਧ ਵਰਤੋਂ ਕਰਨ ਦੇ ਨਿਰਦੇਸ਼ ਨਾਲ ਦੇ ਦਿੱਤੇ ਗਏ ਆ ਔਰ ਐਸ ਪੀ ਨੂੰ ਸਪਸ਼ਟ ਕਰ ਦਿੱਤਾ ਗਿਆ ਹੈ ਕਿ ਭ੍ਰਿਸ਼ਟਾਚਾਰ ਵਿੱਚ ਸ਼ਾਮਿਲ ਪਾਏ ਜਾਣ ਵਾਲੇ ਤੇ ਲੋਕਾਂ ਤੇ ਬਖਸ਼ਿਆ ਨਹੀਂ ਜਾਣਾ ਚਾਹੀਦਾ। ਉਹਨਾਂ ਇਹ ਵੀ ਆਖਿਆ ਕਿ ਵਿਭਾਗ ਵਿੱਚ ਅਜਿਹੀਆਂ ਕਾਲਾ ਕਾਲੀਆਂ ਭੇਡਾਂ ਖਿਲਾਫ ਵਿਭਾਗੀ ਕਾਰਵਾਈ ਤੇ ਵਿਸਾਲੀ ਸਜ਼ਾ ਵੀ ਯਕੀਨੀ ਬਣਾਈ ਜਾਵੇ। ਜੀ ਆਈ ਜੀ ਹਰਮਨਵੀਰ ਸਿੰਘ ਗਿੱਲ ਨੇ ਸਮੂਹ ਐਸ ਪੀ ਰਿਟਾਇਰਡ ਅਧਿਕਾਰੀਆਂ ਤੇ ਐਸ ਐਚ ਓਜ਼ ਨੂੰ ਡੀ ਜੀ ਪੀ ਪੰਜਾਬ ਦੇ ਹੁਕਮਾਂ ਦੀ ਪਾਲਣਾ ਕਰਨ ਤੇ ਲੋਕਾਂ ਦੀ ਸ਼ਿਕਾਇਤਾਂ ਦੇ ਨਿਪਟਾਰੇ ਲਈ ਸਾਰੇ ਕੰਮਕਾਜ ਵਿੱਚ ਦਿਨ ਸਵੇਰੇ ਗਿਆਰਾਂ ਵਜੇ ਤੋਂ ਦੁਪਹਿਰ ਇੱਕ ਵਜੇ ਤੱਕ ਆਪਣੇ ਸੰਬੰਧਿਤ ਦਫ਼ਤਰਾਂ ਵਿੱਚ ਜਿਹੜੀਆਂ ਨੇ ਹਾਜ਼ਰ ਰਹਿਣ ਦੀਆਂ ਹਦਾਇਤਾਂ ਵੀ ਦਿੱਤੀਆਂ ਗਈਆਂ ਨੇ। ਹਾਲਾਂਕਿ ਕਿਸੇ ਕਰੇਜ਼ ਦੀ ਅਸੀਂ ਗੱਲ ਨਹੀਂ ਕਰ ਰਹੇ, ਪੂਰੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਲਾਗੂ ਹੋਣ ਜਾ ਰਿਹਾ ਹੈ ਔਰ ਜੇਕਰ ਪੁਲਿਸ ਮਹਿਕਮੇ ਦੇ ਵਿੱਚ ਕੋਈ ਤੋਂ ਲੈ ਕੇ ਵੱਡੇ ਪੱਧਰ ਤੱਕ ਦੇ ਅਧਿਕਾਰੀ ਪਾਏ ਜਾਂਦੇ ਨੇ, ਉਸ ਦੇ ਵਿੱਚ ਨਸ਼ਾ ਤਸਕਰਾਂ ਨਾਲ ਮਿਲੀ ਭੁਗਤ ਦੇ ਨਾਲ, ਕਿਉਂਕਿ ਐਨ ਡੀ ਪੀ ਐਸ ਐਕਟ ਦੇ ਨਾਲ ਨਾਮ ਸ਼ਾਮਿਲ ਕਰ ਲਿਆ ਜਾਂਦਾ ਹੈ, ਫਿਰ ਨਾਮ ਕਢਾਉਣ ਦੀ ਖਾਤਰ ਇਨਕੁਆਇਰੀ ਦੇ ਵਿੱਚੋਂ ਉਸ ਪੂਰੀ ਜਾਂਚ ਪੜਤਾਲ ਦੇ ਵਿੱਚੋਂ ਉਸਦੇ ਪੈਸੇ ਅਲੱਗ ਲਏ ਜਾਂਦੇ ਨੇ। ਇਸ ਤਰ੍ਹਾਂ ਦੇ ਕਈ ਥਾਣੇਦਾਰ ਤੇ ਡੀ ਐਸ ਪੀ ਦੇ ਅਧਿਕਾਰੀ ਆ ਜਿਹੜੇ ਉਹ ਅੜਿੱਕੇ ਚੜ੍ਹੇ। ਹਾਲਾਂਕਿ ਉਹਨਾਂ ਦੀ ਗਿਣਤੀ ਬਹੁਤ ਘੱਟ ਹੈ, ਕਿਉਂਕਿ ਦੇ ਹੱਥਾਂ ਉੱਤੇ ਤੱਕ ਮਿਲਦੇ ਆ, ਇਸ ਕਰਕੇ ਉਹ ਬਚ ਜਾਂਦੇ ਆ। ਔਰ ਜਿੱਥੇ ਇੱਥੇ ਇੱਕ ਗੱਲ ਹੋਰ ਸਪਸ਼ਟ ਕਰਨੀ ਚਾਹੀਦੀ ਹੈ ਪੁਲਿਸ ਮਹਿਕਮੇ ਨੂੰ ਕਿ ਤੇੜ ਮੇੜ ਦੀ ਕਾਰਵਾਈ ਹੈ ਜਿਹੜੀ ਹੋਣੀ ਚਾਹੀਦੀ ਹੈ ਕਿ ਇਹ ਜੜ੍ਹ ਨਸ਼ੇ ਨੂੰ ਕੰਟਰੋਲ ਕਰਨਾ, ਤਬਾਦਲਿਆਂ ਦੇ ਨਾਲ ਨਸ਼ਾ ਤਬਦੀਲੀ ਜਾਂ ਨਸ਼ੇ ਦੇ ਵਿੱਚ ਕੰਟਰੋਲ ਹੋ ਜਾਵੇਗਾ, ਡਰੱਗ ਤਸਕਰਾਂ ਨੇ ਜਿਹੜੇ ਉਹਨਾਂ ਨੂੰ ਕਾਬੂ ਪਾਇਆ ਜਾ ਸਕਦਾ ਹੈ। ਇਸ ਦੇ ਬਾਰੇ ਨਿੱਜੀ ਤੌਰ ਤੇ ਤੁਹਾਡਾ ਕੀ ਮੰਨਣਾ ਹੈ? ਤੁਸੀਂ ਵੀ ਆਪਣੇ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਓ। ਭਗਵੰਤ ਮਾਨ ਸਰਕਾਰ ਦੇ ਵੱਲੋਂ ਸਹੀ ਕੀਤਾ ਗਿਆ ਹੈ ਜਾਂ ਪੰਜਾਬ ਪੁਲਿਸ ਦੀ ਵੱਲੋਂ ਸਹੀ ਕੀਤਾ ਗਿਆ ਹੈ? ਤੁਸੀਂ ਵੀ ਆਪਣੇ ਵਿਚਾਰ ਕਮੈਂਟ ਦੇ ਵਿੱਚ ਲਿਖ ਸਕਦੇ ਹੋ। ਤਾਜ਼ਾ ਅਪਡੇਟ ਦੇਖਣ ਦੇ ਲਈ ਜੁੜੇ ਰਹੋ Nirpakh Today Punjab ਦੇ ਨਾਲ। ਧੰਨਵਾਦ।